ਪਲੇਠੀ ਕਨਵੈਨਸ਼ਨ ਹੈ ਕਿ ਪਹਿਲਾਂ ਅਸੀਂ ਇੱਕੋ ਮੰਗ ਨਾਲ ਜੁੜੀਆਂ ਸੰਘਰਸ਼ ਕਰ ਰਹੀਆਂ ਵੱਖ-ਵੱਖ ਜਥੇਬੰਦੀਆਂ ਦਾ ਪੰਜਾਬ 'ਚ ਸੰਘਰਸ਼ ਹੁੰਦਾ ਦੇਖਿਆ, ਜਾਂ ਫਿਰ ਜਦੋਂ ਉਹ ਅਲੱਗ-ਅਲੱਗ ਹੋ ਕੇ ਲੜ ਰਹੀਆਂ ਨੇ, ਫਿਰ ਕਿਸੇ ਸਮੇਂ ਤੇ ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਕੋਈ ਸਾਂਝਾ ਪਲੇਟਫਾਰਮ ਬਣਾ ਕੇ ਲੜੀਏ, ਜਾਂ ਬਹੁਤ ਸਾਰੀਆਂ ਮੰਗਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਸਾਂਝੇ ਥੜੇ ਬਣਦੇ ਨੇ, ਉਹਨਾਂ ਦੀਆਂ ਐਜੀਟੇਸ਼ਨਾਂ ਵੀ ਦੇਖੀਆਂ ਨੇ। ਅੱਜ ਇੱਕ ਨਵੇਂ ਤਰ੍ਹਾਂ ਦਾ ਇੱਕ ਸਾਂਝਾ ਥੜਾ ਬਣਾਉਣ ਦਾ ਇੱਕ ਉੱਦਮ ਪਿਛਲੇ 3-4 ਮਹੀਨਿਆਂ ਤੋਂ ਉਹਦੀ ਕੋਸ਼ਿਸ਼ਾਂ ਜਿਹੜੀਆਂ ਚੱਲ ਰਹੀਆਂ ਸੀ ਕਿ ਜਿਹਦੇ ਵਿੱਚ ਉਹ ਸੈਕਸ਼ਨ ਅਸੀਂ ਇਕੱਠਾ ਕਰਨ ਦੀ ਯਤਨ ਕੀਤੇ ਜਿਹੜੀਆਂ ਕੁਝ ਮੰਗਾਂ ਨੂੰ ਲੈ ਕੇ ਉਹਨਾਂ ਨਾਲ ਉਹ ਆਪਦੇ ਇੱਕ ਖਾਸ ਕੇਡਰ ਨੂੰ ਸੰਬੋਧਿਤ ਹੁੰਦੇ ਸੀ, ਪਰ ਇੱਕ ਸਾਂਝੀਆਂ ਮੰਗਾਂ ਨੂੰ ਲੈ ਕੇ ਸਾਰੇ ਮੁਲਾਜ਼ਮਾਂ ਦੀਆਂ ਜਿਹੜੀਆਂ ਮੰਗਾਂ ਸੀ ਉਹਦੇ ਨਾਲ ਵੀ ਉਹ ਸੰਬੰਧ ਰੱਖਦੇ ਨੇ। ਤਾਂ ਇਹ ਪਹਿਲਾਂ ਦੇ ਨਾਲੋਂ ਵੱਖਰਾ ਇਸ ਕਰਕੇ ਹੈ ਕਿ ਇਹਦੇ 'ਚ ਤੁਸੀਂ ਤਮਾਮ ਤਰ੍ਹਾਂ ਦੀਆਂ ਮੰਗਾਂ ਇਕੱਠੀਆਂ ਕਰਕੇ ਪੰਜਾਬ ਦੇ ਮੁਲਾਜ਼ਮਾਂ ਦੀਆਂ, ਉਹਦੀ ਬਜਾਏ ਪਿੰਨ ਪੁਆਇੰਟ ਕੀਤਾ ਕਿ 17/7/20 ਤੋਂ ਬਾਅਦ ਭਰਤੀ ਮੁਲਾਜ਼ਮ ਨੇ, ਉਹਨਾਂ ਦੀ ਸਭ ਤੋਂ ਅਹਿਮ ਮੰਗ ਜਿਹੜੀ ਹੈਗੀ ਉਹ ਪੰਜਾਬ ਪੇ ਸਕੇਲ ਲਾਗੂ ਕਰਾਉਣ ਦੀ ਆ। 2004 ਤੋਂ ਬਾਅਦ ਭਰਤੀ ਜਿਹੜੇ ਮੁਲਾਜ਼ਮ ਨੇ ਉਹਨਾਂ ਦੀਆਂ ਬਾਕੀ ਮੰਗਾਂ ਦੇ ਨਾਲ ਸਭ ਤੋਂ ਇੰਪੋਰਟੈਂਟ ਮੰਗ ਜਿਹੜੀ ਹੈਗੀ ਉਹ ਪੁਰਾਣੀ ਪੈਨਸ਼ਨ ਦੀ ਮੰਗ ਹੈਗੀ ਆ। ਜਾਂ ਜਿਹੜੇ ਇਸ ਦੋਏ ਤਰ੍ਹਾਂ ਦੀਆਂ ਮੰਗਾਂ ਤੋਂ ਬਾਹਰਲੇ ਸਾਥੀ ਨੇ ਉਹ ਭੱਤਿਆਂ ਤੋਂ ਪੀੜਤ ਨੇ, ਭੱਤਿਆਂ ਦੇ ਰਾਹੀਂ ਉਹਨਾਂ ਦੀ ਤਨਖਾਹ ਕਟੌਤੀ ਹੈ। ਪਰ ਦੂਜੇ ਪਾਸੇ ਦੇਖੀਏ ਕਿ ਭੱਤਿਆਂ ਦੀ ਮੰਗ 2004 ਤੋਂ ਬਾਅਦ ਵਾਲਿਆਂ ਦੀ ਵੀ ਹੈ, 17/7/20 ਤੋਂ ਬਾਅਦ ਵਾਲਿਆਂ ਦੀ ਵੀ ਹੈ। ਪੁਰਾਣੀ ਪੈਨਸ਼ਨ ਦੀ ਮੰਗ 17/7/20 ਤੋਂ ਬਾਅਦ ਵਾਲਿਆਂ ਦੀ ਹੈ, 2004 ਤੋਂ ਬਾਅਦ ਵਾਲਿਆਂ ਦੀ ਵੀ ਹੈ। ਤਾਂ ਕਈ ਠੋਸ ਕਿਸਮ ਦਾ ਜਦੋਂ ਅਸੀਂ ਕਹਿੰਦੇ ਆ ਕੋਈ ਲਚਕੀਲਾ ਨਹੀਂ, ਇੱਕ ਠੋਸ ਮੰਗ ਦੇ ਆਧਾਰ ਤੇ ਲੋਕਾਂ ਨੂੰ ਇਕੱਠੇ ਕਰਨ ਦਾ ਜਿਹੜਾ ਇੱਕ ਫਰੰਟ ਜਿਹੜਾ ਮੋਰਚਾ ਜਿਹੜਾ ਇਹ ਉਸਰਿਆ, ਜਿਹਦਾ ਨਾਮ ਪੁਰਾਣੇ ਸਕੇਲ ਪੈਨਸ਼ਨ ਅਤੇ ਭੱਤੇ ਬਹਾਲੀ ਮੋਰਚਾ। ਇਸ ਨੂੰ ਅਸੀਂ ਕਿੱਥੇ ਤੱਕ ਲੈ ਜਾਵਾਂਗੇ, ਇਹਦੀਆਂ ਪ੍ਰਾਪਤੀਆਂ ਕਿੰਨੀਆਂ ਕਰਾ ਪਾਵਾਂਗੇ, ਇਹ ਤਾਂ ਇਸ ਮੋਰਚੇ ਦੇ ਕਿੰਨੀ ਐਜੀਟੇਸ਼ਨ ਹੋਊਗੀ, ਲੀਡਰਸ਼ਿਪ ਕਿੰਨੀ ਗੰਭੀਰਤਾ ਨਾਲ ਲੜਦੀ ਹੈ, ਇਹ ਤਾਂ ਉਸ ਤੇ ਡਿਪੈਂਡ ਹੈ। ਪਰ ਇਸ ਦੀ ਪਲੇਠੀ ਕਨਵੈਨਸ਼ਨ ਦੇ ਵਿੱਚ ਕੁਰਸੀਆਂ ਦਾ ਭਰ ਜਾਣਾ, ਉੱਥੇ ਸਾਥੀਆਂ ਦੇ ਲਈ ਥਾਂ ਘਟਣੀ ਤੇ ਕਿਸੇ ਦਾ ਆਵਾਜਾਈ, ਜਿਵੇਂ ਆਮ ਅਸੀਂ ਕਨਵੈਨਸ਼ਨਾਂ 'ਚ ਦੇਖਦੇ ਹਾਂ ਕਿ ਕਿਸੇ ਨੂੰ ਕਹਿਣ ਦੀ ਲੋੜ ਨਾ ਪੈ ਰਹੀ ਹੋਵੇ ਕਿ ਨਿੱਠ ਕੇ ਤੁਸੀਂ ਬੈਠੋ, ਇਹਦੀ ਚਰਚਾ ਸੁਣੋ, ਤੇ ਜਿਸ ਤਰ੍ਹਾਂ ਦੀ ਗਿਣਤੀ ਤੁਸੀਂ ਸ਼ਾਮਲ ਹੋਏ ਹੋ, ਸਾਨੂੰ ਲੱਗਦਾ ਇਹ ਕਨਵੈਨਸ਼ਨ ਇਸ ਗੱਲ ਦਾ ਸਬੂਤ ਹੈ ਕਿ ਸਾਡਾ ਫੈਸਲਾ ਵੀ ਸਹੀ ਸੀ ਇਸ ਮੋਰਚੇ ਨੂੰ ਬਣਾਉਣ ਦਾ ਤੇ ਚੰਗੀਆਂ ਪ੍ਰਾਪਤੀਆਂ ਵਾਲੇ ਪਾਸੇ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਵਧਣਾ ਵੀ ਹੈਗਾ।
ਜਿਨ੍ਹਾਂ ਵਿੱਤੀ ਮੰਗਾਂ ਦੇ ਉੱਤੇ ਅਸੀਂ ਗੱਲ ਕਰ ਰਹੇ ਹਾਂ, ਇਹਦੇ ਵਿੱਚ ਨਿਰੋਲ ਉਹ ਸਾਰੀਆਂ ਮੰਗਾਂ ਨੇ ਜਿਹਦੇ ਰਾਹੀਂ ਅਸੀਂ ਪੰਜਾਬ ਸਰਕਾਰ ਤੋਂ ਆਪਦੇ ਵਿੱਤੀ ਜਿਹੜੀਆਂ ਸਾਡਾ ਹੱਕ ਬਣਦਾ, ਪਰ ਜਿਹਤੋਂ ਸਾਨੂੰ ਵਿਰਵੇ ਕਰ ਦਿੱਤਾ ਗਿਆ, ਉਸ ਨੂੰ ਪ੍ਰਾਪਤ ਕਰਨ ਦੇ ਲਈ ਇਹ ਮੋਰਚਾ ਉਹਦੇ ਉੱਤੇ ਕੇਂਦਰਿਤ ਆ। ਪਰ ਜਦੋਂ ਅਸੀਂ ਇਹ ਮੰਗਾਂ ਦੀ ਗੱਲ ਕਰਦੇ ਹਾਂ ਤਾਂ ਅਸੀਂ ਥੋੜਾ ਜਿਹਾ ਆਲੇ ਦੁਆਲੇ ਵੀ ਦੇਖ ਲਈਏ ਕਿ ਵਿੱਤੀ ਮੰਗਾਂ ਦਾ ਮਾਹੌਲ ਕੀ ਆ। 2025 ਜਿਹੜਾ ਇਹ ਫਾਈਨੈਂਸ਼ੀਅਲ ਈਅਰ ਜਿਹੜਾ ਖਤਮ ਹੋਣਾ ਹੈ ਮਾਰਚ 26 ਦੇ ਵਿੱਚ, ਉਦੋਂ ਤੱਕ ਪੰਜਾਬ ਦੇ ਸਿਰ ਜਿਹੜਾ ਕਰਜ਼ਾ ਉਹ 4.17 ਲੱਖ ਕਰੋੜ ਰੁਪਏ ਦਾ ਹੋ ਜਾਣਾ ਹੈ, ਜਿਹੜਾ ਇਸ ਤੋਂ ਪਹਿਲੀ ਜਿਹੜੀ ਹੈਗੀ ਹੈ ਤੀਜੇ ਕੁਆਟਰ ਦੇ ਵਿੱਚ 3.82 ਲੱਖ ਕਰੋੜ ਸੀ। ਭਾਵ 4.17 ਲੱਖ ਕਰੋੜ ਦਾ ਕਰਜ਼ਾ ਪੰਜਾਬ ਸਰਕਾਰ ਦੇ ਸਿਰ ਹੋ ਜਾਣਾ। ਆਮ ਆਦਮੀ ਪਾਰਟੀ ਦੇ ਆਉਣ ਤੋਂ ਪਹਿਲਾਂ 2.82 ਦੇ ਨੇੜੇ ਤੇੜੇ ਸੀ। ਹਿੰਦੁਸਤਾਨ ਦੇ ਉੱਤੇ ਕੁੱਲ ਕਰਜ਼ਾ 200 ਲੱਖ ਕਰੋੜ ਦੇ ਨੇੜੇ ਤੇੜੇ ਬਣ ਜਾਣਾ ਹੈ ਇਸੇ ਫਾਈਨੈਂਸ਼ੀਅਲ ਈਅਰ ਦੇ ਵਿੱਚ, ਲਗਭਗ 2.78 ਟ੍ਰਿਲੀਅਨ ਡਾਲਰ ਬਣਦਾ। ਯੂਐਸ ਜਿਹੜਾ ਅੱਜ ਪੂਰੀ ਦੁਨੀਆ ਦਾ ਕਹਿੰਦਾ ਵੀ ਮੈਥੋਂ ਵੱਡਾ ਉਹ ਬਦਮਾਸ਼ ਜਿਹੜਾ ਹੈਗਾ, ਇੱਕ ਤਾਂ ਤੁਸੀਂ ਕਹਿੰਦੇ ਹੋ ਇੱਕ ਬਦਮਾਸ਼ੀ ਕਰਕੇ ਦਿਖਾਉਂਦਾ, ਕਿਸੇ ਦੂਜੇ ਦੇਸ਼ ਦੇ ਚੁਣੇ ਹੋਏ ਰਾਸ਼ਟਰਪਤੀ ਨੂੰ ਰਾਤੋਂ ਰਾਤ ਚੱਕ ਕੇ ਲੈ ਆਵੇ, ਐਦੂੰ ਵੱਡੀ ਬਦਮਾਸ਼ੀ ਸ਼ਾਇਦ ਸਾਡੇ ਸਮਿਆਂ ਦੇ ਵਿੱਚ ਕਿਸੇ ਨੇ ਕੋਈ ਹੋਰ ਦੇਖੀ ਨਹੀਂ ਹੋਵੇ। ਤਾਂ ਉਸ ਯੂਐਸ ਗਵਰਨਮੈਂਟ ਦਾ 38.9 ਟ੍ਰਿਲੀਅਨ ਡਾਲਰ ਜਿਹੜਾ ਹੈਗਾ ਉਹ ਕਰਜ਼ਾ ਹੋ ਚੁੱਕਿਆ। ਤਾਂ ਇਹ ਕਰਜ਼ਾ ਜਿਹੜਾ ਕਿ ਮਾਰਕੀਟ ਦੇ ਵਿੱਚੋਂ ਵੱਖ-ਵੱਖ ਵਿੱਤੀ ਸੰਸਥਾਵਾਂ ਦੇ ਵਿੱਚੋਂ ਵਿੱਤੀ ਸੰਸਥਾਵਾਂ ਦੇ ਕੋਲੋਂ ਦੂਜੇ ਦੇਸ਼ਾਂ ਦੇ ਬੌਂਡ ਖਰੀਦ ਕੇ, ਇਹ ਇੱਕ ਪੂਰਾ ਤੰਤਰ ਹੈ। ਅਸਲ ਦੇ ਵਿੱਚ ਕੁੱਲ ਦੁਨੀਆ ਦਾ ਜਿਹੜਾ ਤੰਤਰ ਹੈ, ਅੱਜ ਇਕਨੋਮਿਕ ਮਾਡਲ ਹੈ, ਉਹ ਬਾਜ਼ਾਰ ਦੇ ਉੱਤੇ ਇਸ ਲੋਨ ਦੇ ਆਧਾਰ ਤੇ ਖੜਾ ਹੋਇਆ ਮਾਡਲ ਹੈ। ਇਸ ਕਰਕੇ ਇਹ ਮੈਂ ਤਾਂ ਗੱਲ ਕੀਤੀ ਕਿ ਪੰਜਾਬ ਤੋਂ ਲੈ ਕੇ ਯੂਐਸ ਤੱਕ ਤੁਸੀਂ ਗੱਲ ਕਰੋ ਤਾਂ ਸਾਰੇ ਦੇ ਸਾਰੇ ਮਾਡਲ ਨੇ ਜਿਹੜੇ ਇਕਨੋਮਿਕ ਮਾਡਲ ਨੇ, ਉਹ ਕਰਜ਼ਾ ਆਧਾਰਿਤ ਮਾਡਲ ਨੇ। ਤੇ ਕਰਜ਼ਾ ਆਧਾਰਿਤ ਮਾਡਲ ਦੇ ਵਿੱਚੋਂ ਸਾਰੀਆਂ ਫਿਰ ਇਹ ਪਾਲਿਸੀਆਂ ਜਿਹੜੀਆਂ ਨਿਕਲ ਕੇ ਆਉਂਦੀਆਂ ਨੇ, ਜਿਹਦੇ ਵਿੱਚੋਂ 91 ਦੀਆਂ ਪਾਲਿਸੀਆਂ ਦੇ ਵੀ ਅਸੀਂ ਬਹੁਤ ਜ਼ਿਕਰ ਕਰਦੇ ਹਾਂ ਕਿ ਉਹ ਨਿੱਜੀਕਰਨ ਦੀਆਂ, ਵਿਸ਼ਵੀਕਰਨ ਦੀਆਂ ਨੀਤੀਆਂ, ਭਾਵੇਂ ਕਿ ਹੁਣ ਤਾਂ ਟਰੰਪ ਦੇ ਆਉਣ ਦੇ ਨਾਲ ਇੱਕ ਇਹ ਨਵਾਂ ਚਰਚਾ ਸ਼ੁਰੂ ਹੋ ਗਈ ਕਿ ਉਹ ਨੀਤੀਆਂ ਤਾਂ ਹੁਣ ਆਪ ਪਿੱਛੇ ਮੁੜ ਗਏ। ਹੁਣ ਵਿਸ਼ਵੀਕਰਨ ਦੀ ਬਜਾਏ ਡੀਗਲੋਬਲਾਈਜੇਸ਼ਨ ਹੋ ਰਹੀ ਹੈ ਕਿ ਸਾਰੀ ਮਾਰਕੀਟ ਆਪਦੇ ਆਪਦੇ ਦੇਸ਼ ਆਪਦੀ ਆਪਦੀ ਵਿੱਤੀ ਮਾਰਕੀਟ ਨੂੰ ਬਚਾਉਣ ਦੇ ਲਈ ਤੀਜੇ ਵਿਸ਼ਵ ਯੁੱਧ ਦੇ ਵੱਲ ਸਾਰੇ ਸੰਸਾਰ ਨੂੰ ਜਿਹੜੇ ਹੈਗੇ ਨੇ ਉਹ ਧੱਕ ਰਹੇ ਆ।
ਤਾਂ ਇਸ ਇਕਨੋਮਿਕ ਮਾਡਲ ਜਿਹੜਾ ਕਰਜ਼ੇ ਦੇ ਉੱਤੇ ਹੈ ਤੇ ਜਿਹੜਾ ਇਹ ਕਹਿੰਦਾ ਕਿ ਇਸ ਕਰਜ਼ੇ ਨੂੰ ਮਾੜਾ ਕਰਜ਼ਾ ਨਹੀਂ ਮੰਨਿਆ ਜਾਂਦਾ। ਇਕਨੋਮਿਕ ਪਾਲਿਸੀ ਜਦੋਂ ਤੁਸੀਂ ਉਹਨਾਂ ਦੀ ਗੱਲ ਕਰਦੇ ਹੋ, ਇਹਨੂੰ ਗੁੱਡ ਲੋਨ ਕਹਿੰਦੇ ਨੇ। ਉਹ ਕਹਿੰਦੇ ਕਿ ਸਾਰਾ ਮਾਡਲ ਜਿੰਨਾ ਕਰਜ਼ਾ ਆਊਗਾ, ਜਿੰਨਾ ਉਹ ਕਰਜ਼ਾ ਕਿਹਦੇ ਲਈ, ਉਹ ਜਦੋਂ ਤੁਸੀਂ ਚੱਕਦੇ ਹੋ ਉਹਦਾ ਇੱਕ ਵੱਡਾ ਹਿੱਸਾ ਵੱਖ-ਵੱਖ ਕਾਰਪੋਰੇਸ਼ਨਾਂ ਨੂੰ, ਵੱਡੇ ਵੱਡੇ ਕਾਰਪੋਰੇਟ ਨੂੰ ਦਿੱਤਾ ਜਾਂਦਾ ਕਿ ਉਹ ਰੁਜ਼ਗਾਰ ਪੈਦਾ ਕਰਕੇ ਦੇਣਗੇ, ਉਹ ਤੁਹਾਡੇ ਦੇਸ਼ ਦੀ ਜਿਹੜੀ ਵਿੱਤੀ ਹਾਲਤ ਜਿਹੜੀ ਹੈਗੀ ਉਹ ਵਧੀਆ ਕਰਨਗੇ। ਇਸ ਲਈ ਤੁਸੀਂ ਬਿਮਾਰ ਹੁੰਦੇ ਹੋ, ਹਸਪਤਾਲ ਨਹੀਂ ਖੋਲ੍ਹਣਾ, ਇੰਸ਼ੋਰੈਂਸ ਲੈ ਲਓ, ਤੁਹਾਡੀਆਂ ਤਨਖਾਹਾਂ ਨਹੀਂ ਵਧਾਉਣੀਆਂ, ਲੋਨ ਲੈ ਲਿਓ। ਤਾਂ ਸਿੱਧਾ ਲੋਕਾਂ ਦੀਆਂ ਆਮਦਨਾਂ ਵਧਾਉਣ ਦੀ ਬਜਾਏ, ਉਹਨਾਂ ਦੀ ਜੇਬ 'ਚ ਪੈਸੇ ਵਧਾਉਣ ਦੀ ਬਜਾਏ ਇਹ ਸਾਰੇ ਕਰਜ਼ੇ ਆਧਾਰਿਤ ਮਾਡਲ ਜਿਹੜਾ ਸਾਰੀ ਦੁਨੀਆ ਦੇ ਉੱਤੇ ਅੱਜ ਥੋਪਿਆ ਹੋਇਆ ਤੇ ਉਸ ਦੇ ਪੀੜਤ ਅਸੀਂ ਜਿਹੜੇ ਇਹ ਲੋਕ ਆ, ਤੇ ਉਹ ਜਦੋਂ ਇਹ ਸਾਰਾ ਮਾਡਲ ਵੀ ਜੇ ਕਿਤੇ ਤਿਲਮਿਲਾ ਜਾਂਦਾ, ਹਿੱਲਦਾ, ਇੱਧਰ ਉੱਧਰ ਹੁੰਦਾ, ਉਹਦੇ ਵਿੱਚ ਵੱਡਿਆਂ ਘਰਾਣਿਆਂ ਨੂੰ ਕਿਤੇ ਕੋਈ ਉਹਨਾਂ ਦੇ ਮੁਨਾਫੇ ਤੇ ਸੱਟ ਲੱਗਦੀ ਹੈ, ਤਾਂ ਫਿਰ ਜਿਹੜੀ ਸਰਕਾਰ ਕਹਿੰਦੀ ਹੈ ਸਾਡੇ ਕੋਲੇ ਖਜ਼ਾਨੇ 'ਚ ਪੈਸੇ ਨਹੀਂ, ਸਾਡੀ ਵਿੱਤੀ ਹਾਲਤ ਬਹੁਤ ਕਮਜ਼ੋਰ ਹੈ, ਤਾਂ ਉਹੀ ਸਟੇਟ ਆਪਦੇ ਖਜ਼ਾਨੇ 'ਚੋਂ ਚੱਕ ਕੇ ਉਹਨਾਂ ਦੇ ਸ਼ੇਅਰਾਂ ਦੇ ਵਿੱਚ ਪੈਸੇ ਇਨਵੈਸਟ ਕਰਦੀ ਹੈ। ਜਿਹਦੀ ਤਾਜ਼ਾ ਐਗਜ਼ਾਮਪਲ ਕਿ ਅਡਾਨੀਆਂ ਦਾ ਜਦੋਂ ਸ਼ੇਅਰ ਮਾਰਕੀਟ ਦੇ ਵਿੱਚ ਉਹਨਾਂ ਦੀ ਕੋਈ ਸਥਿਤੀ ਡਾਵਾਂਡੋਲ ਹੋਈ, ਕਿਉਂਕਿ ਉਹ ਸਥਿਤੀ ਡਾਵਾਂਡੋਲ ਹੁੰਦੀ ਹੈ ਤਾਂ ਇੰਟਰਨੈਸ਼ਨਲ ਲੈਵਲ ਤੱਕ ਚੀਜ਼ਾਂ ਹਿਲਦੀਆਂ ਨੇ, ਤਾਂ ਉਹਦੀ ਬੌਂਡ ਦੀ ਕੀਮਤ ਖੜਾਉਣ ਦੇ ਵਾਸਤੇ LIC ਤੋਂ 39,000 ਕਰੋੜ ਰੁਪਇਆ ਅਡਾਨੀ ਦੇ ਵਿੱਚ ਇਨਵੈਸਟ ਕਰਾਇਆ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਐਗਜ਼ਾਮਪਲਾਂ ਉਹ ਜਿਹੜੀਆਂ ਦਬੀਆਂ ਰਹਿ ਜਾਂਦੀਆਂ ਨੇ। ਤਾਂ ਭਾਵ ਕਿ ਇੱਕ ਪਾਸੇ ਪੂਰਾ ਇਹ ਵਿੱਤੀ ਬਾਜ਼ਾਰ, ਇਹ ਕਰਜ਼ੇ ਦਾ ਸਾਰਾ ਮਾਡਲ, ਦੂਜੇ ਪਾਸੇ ਸਾਡੀਆਂ ਇਹ ਮੰਗਾਂ ਜਿਹੜੀਆਂ ਪੈਸੇ ਨਾਲ ਸੰਬੰਧਿਤ ਨੇ ਕਿ ਸਾਨੂੰ ਪੈਨਸ਼ਨ ਦੇ ਦਿਓ, ਸਾਡੇ ਤੇ ਇਹ ਪੁਰਾਣੇ ਸਕੇਲ ਲਾ ਦਿਓ, ਤਾਂ ਸਾਡੀ ਮੰਗ ਇਸ ਸਾਰੇ ਮਾਡਲ ਦੇ ਬਿਲਕੁਲ ਉਲਟ ਜਾ ਕੇ ਖੜਦੀ ਹੈ। ਇਸ ਕਰਕੇ ਜਿਹੜੇ ਲੋਕਾਂ ਦਾ ਤੁਹਾਨੂੰ ਦੇਣ ਦੇ ਲਈ ਕੋਈ ਮਾਡਲ ਹੀ ਨਹੀਂ ਹੈ, ਉਹਨਾਂ ਦਾ ਤੁਹਾਨੂੰ ਦੇਣ ਵਾਸਤੇ ਕੋਈ ਹੱਲ ਹੀ ਨਹੀਂ ਹੈ। ਜਿਵੇਂ ਕਹਿੰਦਾ ਬਾਣੀਆ, ਜੱਟ ਕਹਿੰਦਾ ਵੀ ਘੱਟ ਨਾ ਤੋਲੀ, ਬਾਣੀਆ ਕਹਿੰਦਾ ਤੂੰ ਦੇਣੀ ਤੇ ਪੈਰ ਨਾ ਧਰੀ। ਉਹ ਹਿਸਾਬ ਹੈ ਕਿ ਦੋਏ ਉਲਟ ਖੜੇ ਨੇ। ਇਹ ਮੈਂ ਉਸ ਤਰੀਕੇ ਦੇ ਨਾਲ ਨਾ ਲਿਆ ਜਾਵੇ, ਸਿਰਫ ਉਦਾਹਰਨ ਦੇ ਇੱਕ ਪਰਸਪੈਕਟਿਵ ਦੇ ਐਂਗਲ ਤੋਂ ਹੈ, ਤਾਂ ਕਈ ਵਾਰੀ ਚੀਜ਼ਾਂ ਹੋਰ ਬਣ ਜਾਂਦੀਆਂ ਨੇ। ਤਾਂ ਕਹਿਣ ਦਾ ਭਾਵ ਕਿ ਦੋਏ ਇੱਕ ਦੂਜੇ ਤੋਂ ਉਲਟ ਖੜੇ ਹੋਏ ਲੋਕ ਬਿਲਕੁਲ ਆਹਮਣੋ ਸਾਹਮਣੇ। ਇਸ ਕਰਕੇ ਜੇ ਅਸੀਂ ਇਸ ਸਾਰੇ ਮਾਡਲ ਦੇ ਉੱਤੇ ਅਸੀਂ ਨਹੀਂ ਦੇਖਾਂਗੇ, ਸਿਰਫ ਇਹ ਕਹੀ ਜਾਈਏ ਪੈਨਸ਼ਨ ਦੇ ਦਿਓ, ਪੈਨਸ਼ਨ ਦੇ ਦਿਓ, ਸਕੇਲ ਦੇ ਦਿਓ, ਸਕੇਲ ਦੇ ਦਿਓ, ਤਾਂ ਕਿਤੇ ਨਾ ਕਿਤੇ ਇਹ ਲੜਾਈ ਨੂੰ ਉਸ ਢੰਗ ਦੇ ਨਾਲ, ਜਿੰਨੀ ਸ਼ਿੱਦਤ ਦੇ ਨਾਲ, ਤਾਂ ਜਿੰਨਾ ਇਹਨੂੰ ਵਿਸ਼ਾਲ ਕਰਨ ਦੀ ਲੋੜ ਹੈ। ਇਸੇ ਕਰਕੇ ਮੈਂ ਕਿਹਾ ਕਿ ਤਿੰਨ ਮੰਗਾਂ ਦੇ ਉੱਤੇ ਅਸੀਂ ਬਣਾਉਣ ਦੀ ਕੋਸ਼ਿਸ਼ ਕਿਉਂ ਯਤਨ ਕੀਤਾ, ਪਹਿਲਾਂ ਵੀ ਕੀਤੇ, ਅਸੀਂ ਉਹਦੇ ਵਿੱਚ ਪੂਰੇ ਸਿਰ ਤੋੜ ਯਤਨ ਕੀਤੇ ਕਿ ਪੈਨਸ਼ਨ ਦੇ ਉੱਤੇ ਇੱਕ ਸਾਂਝਾ ਮੋਰਚਾ ਜਿਹੜਾ ਬਣਾਇਆ, ਪਰ ਉਹਦੇ ਵਿੱਚ ਸ਼ਾਮਲ ਸਾਥੀ ਗੁਰਜੰਟ ਹੋਰੀ ਸ਼ਾਮਲ ਨੇ। ਇਹਨਾਂ ਨੂੰ ਪਤਾ ਹੈ ਕਿ ਬਿਨਾਂ ਕਿਸੇ ਕਾਰਨ ਤੋਂ ਉਦੋਂ ਉਹਦੀ ਉਹ ਕਿੱਥੇ ਆ, ਉਹਦੀ ਵਰਕਿੰਗ ਛੱਡ ਦਿੱਤੀ ਗਈ। ਤਾਂ ਉਸ ਤੋਂ ਬਾਅਦ ਵੀ ਅਸੀਂ ਕੋਸ਼ਿਸ਼ਾਂ ਜਾਰੀ ਰੱਖੀਆਂ ਕਿ ਪੈਨਸ਼ਨ ਦੇ ਉੱਤੇ ਰਹੇ, ਪਰ ਲਗਾਤਾਰ ਜਿਸ ਤਰ੍ਹਾਂ ਦੀਆਂ ਸਥਿਤੀਆਂ ਬਦਲ ਰਹੀਆਂ ਨੇ, ਤੁਸੀਂ ਯਤਨਾਂ ਨੂੰ ਉੱਥੇ ਪੁਰਾਣੇ ਥਾਂ ਤੇ ਛੱਡ ਨਹੀਂ ਸਕਦੇ ਕਿ ਕੋਈ ਚੱਲ ਨਹੀਂ ਰਿਹਾ। ਇਹ ਸਾਂਝਿਆਂ ਦਾ ਮਤਲਬ ਇਹਦਾ ਸਟਰਕਚਰ ਹੀ ਇਹ ਜਿਹਾ ਹੈ। ਪੁਰਾਣੇ ਟੁੱਟਦੇ ਨੇ, ਨਵੇਂ ਬਣਦੇ ਨੇ, ਲੋੜ ਚੋਂ ਹੀ ਆਉਂਦੇ ਨੇ। ਜੇ ਪੁਰਾਣਾ ਕੋਈ ਸਾਂਝਾ ਨਹੀਂ ਕੰਮ ਕਰ ਰਿਹਾ ਤਾਂ ਉਹ ਲੋਕਾਂ ਨਾਲ ਦੁਬਾਰੇ ਬਣਾਇਆ ਜਾਊਗਾ ਜਿਹੜੇ ਸੰਘਰਸ਼ ਕਰਨਾ ਚਾਹੁੰਦੇ ਨੇ। ਤਾਂ ਅੱਜ ਉਹ ਸਾਥੀ ਜਿਹੜੇ ਪੇ ਸਕੇਲਾਂ ਨੂੰ ਲੈ ਕੇ ਯਤਨਸ਼ੀਲ ਨੇ, ਅੱਜ ਉਹਨਾਂ ਦੇ ਨਾਲ ਅਸੀਂ ਇਹ ਬਣਾਇਆ ਹੈਗਾ। ਇਸ ਕਰਕੇ ਇਸ ਸਾਡੀਆਂ ਮੰਗਾਂ ਦੇ ਆਲੇ ਦੁਆਲੇ ਜਦੋਂ ਅਸੀਂ ਇਹ ਸਾਰੀ ਚੀਜ਼ ਨੂੰ ਦੇਖਦੇ ਹਾਂ ਤਾਂ ਸਾਨੂੰ ਆਪਦਾ ਦ੍ਰਿਸ਼ਟੀ ਚੌਕਟਾ ਬਹੁਤ ਵਿਆਪਕ ਕਰਨ ਦੀ ਲੋੜ ਹੈਗੀ ਹੈ। ਆਲੇ ਦੁਆਲੇ ਸਾਡੀਆਂ ਕੇਂਦਰ ਸਰਕਾਰ ਫੋਰਨ ਟ੍ਰੇਡ ਐਗਰੀਮੈਂਟ ਦੇ ਰਾਹੀਂ ਕੀ ਕੱਢ ਕੇ ਲੈ ਕੇ ਆ ਰਹੀ ਹੈ, ਸਾਰੇ ਦੀ ਸਾਰੇ ਸੈਕਟਰ ਨੂੰ ਵਿਦੇਸ਼ੀ ਪੂੰਜੀ ਦੇ ਲਈ ਖੋਲ੍ਹਿਆ ਜਾ ਰਿਹਾ ਹੈ ਤੇ ਪੰਜਾਬ ਤੇ ਸੂਬਿਆਂ ਦੇ ਅਧਿਕਾਰਾਂ ਦੇ ਉੱਤੇ ਸੂਬਿਆਂ ਦਾ ਜੋ ਉਹਨਾਂ ਦੇ ਵਿੱਤੀ ਅਧਿਕਾਰ ਨੇ ਉਹਨਾਂ ਦੀ ਬਾਂਹ ਮਰੋੜੀ ਜਾ ਰਹੀ ਹੈ, ਉਹਨਾਂ ਤੇ ਕੱਟ ਲਾਏ ਜਾ ਰਹੇ ਨੇ। ਇਸ ਸਾਰੇ ਦਾ ਅਲਟੀਮੇਟਲੀ ਹੁਣ ਇੱਕ ਐਗਜ਼ਾਮਪਲ ਇਹਦੇ ਨਾਲ ਇਹ ਜੋੜ ਲਈਏ ਕਿ ਇਹ ਸਭ ਕਹਿੰਦੇ ਨੇ ਕਿ ਜਿੰਨਾ ਵਿਦੇਸ਼ੀ ਸਰਮਾਇਆ ਆਊਗਾ ਉਹਦੇ ਨਾਲ ਸਾਡੀ ਜਿਹੜੀ ਹੈਗੀ ਹੈ ਡਿਵੈਲਪਮੈਂਟ ਹੋਣੀ ਹੈ। ਪਿਛਲੇ ਸਾਲ 2 ਲੱਖ ਕਰੋੜ ਦੇ ਨੇੜੇ ਤੇੜੇ, ਅੰਕੜਾ ਘੱਟ ਵੱਧ ਹੋ ਸਕਦਾ ਹੈ, ਵਿਦੇਸ਼ੀ ਸਰਮਾਇਆ ਸਟਾਕ ਮਾਰਕੀਟ ਚੋਂ ਉੜ ਗਿਆ। ਕਿਉਂ ਉੜ ਗਿਆ? ਕਿਉਂਕਿ ਫੋਰਨ ਇਨਵੈਸਟਰ ਦਾ ਵੀ ਭਾਰਤ ਦੇ ਵਿੱਤੀ ਹਾਲਤ ਨੂੰ ਦੇਖਦੇ ਹੋਏ ਉਹ ਇਨਵੈਸਟ ਕਰ ਨਹੀਂ ਰਹੇ, ਉਹ ਸਾਰਾ ਇਨਵੈਸਟਮੈਂਟ ਚੱਕ ਕੇ ਚਾਈਨਾ ਵਰਗੇ ਦੇਸ਼ਾਂ 'ਚ ਜਾ ਰਿਹਾ ਹੈ। ਜਦੋਂ ਇਹ ਹੁਣ ਨਵਾਂ ਲੈ ਕੇ ਆ ਰਹੇ ਨੇ ਕਿ ਖੋਲ੍ਹ ਦਿਓ ਖੇਤੀਬਾੜੀ ਦੇ ਸੈਕਟਰ ਨੂੰ, ਖੋਲ੍ਹ ਦਿਓ ਬੀਜ ਦੇ ਸੈਕਟਰ ਨੂੰ, ਖੋਲ੍ਹ ਦਿਓ ਡੈਰੀ ਫਾਰਮ ਦੇ ਸੈਕਟਰ ਨੂੰ, ਤਾਂ ਜਿੰਨੀ ਇਨਵੈਸਟਮੈਂਟ ਇਸ ਦੇਸ਼ 'ਚ ਆਉਣੀ ਹੈ ਉਹਦੇ ਨਾਲ ਪੈਸਾ ਰੁਜ਼ਗਾਰ ਇਸ ਮੁਲਕ 'ਚ ਹੋਣ ਦੀ ਬਜਾਏ ਉਹ ਸਾਰੇ ਦਾ ਸਰਮਾਇਆ ਬਾਹਰ ਜਾਣਾ। ਜੇ ਇਸ ਮੁਲਕ ਦੇ ਵਿੱਚ ਸਰਮਾਇਆ ਪੈਦਾ ਹੋ ਰਿਹਾ ਹੋਊਗਾ, ਤੁਹਾਡੇ ਪੈਨਸ਼ਨ ਦੇਣ ਵਾਸਤੇ ਸਰਮਾਇਆ ਉਹਦੇ ਚੋਂ ਜਨਰੇਟ ਹੋਣਾ। 17/7/20 ਵਾਲਿਆਂ ਨੂੰ ਪੰਜਾਬ ਪੇ ਸਕੇਲ ਦੇਣ ਵਾਸਤੇ ਖਜ਼ਾਨਾ ਉੱਥੋਂ ਭਰਨਾ ਹੈ ਜਦੋਂ ਇੱਥੇ ਸਰਮਾਇਆ ਪੈਦਾ ਹੋ ਕੇ ਉਹ ਇਸ ਮੁਲਕ ਦੇ ਵਿੱਚ ਰਹੇ, ਨਾ ਕਿ ਵਿਦੇਸ਼ਾਂ ਦੇ ਵਿੱਚ ਜਾਵੇ। ਤੇ ਇਸ ਜਦ ਕਿ ਭਾਰਤ ਦੀ ਕੇਂਦਰ ਦੀ ਅੱਜ ਬੀਜੇਪੀ ਆਰਐਸਐਸ ਦੀ ਸਾਰੀ ਦੀ ਸਾਰੀ ਪਾਲਿਸੀ ਕਿ ਲਟਾ ਦਿਓ ਸਾਰੇ ਦੇ ਸਾਰਾ ਦੇਸੀ ਤੇ ਵਿਦੇਸ਼ੀ ਕਾਰਪੋਰੇਟਾਂ ਨੂੰ, ਤੇ ਪੰਜਾਬ ਵਰਗੇ ਜਿਹੜੀਆਂ ਉਹਨਾਂ ਤੋਂ ਅੱਕੇ ਹੋਏ ਲੋਕ ਜਦੋਂ ਆਪ ਵਰਗਿਆਂ ਦੇ ਧੱਕੇ ਚੜ੍ਹਦੇ ਨੇ ਕਿ ਸ਼ਾਇਦ ਇਹ ਕੁਝ ਨਵਾਂ ਕਰ ਦੇਣ, ਪਰ ਕੋਈ ਡਿਵੈਲਪਮੈਂਟ ਵੱਖਰੀ ਪਾਲਿਸੀ ਨਹੀਂ, ਕੋਈ ਵੱਖਰੀ ਇਕਨੋਮਿਕ ਪਾਲਿਸੀ ਨਹੀਂ ਹੈ, ਤਾਂ ਦੁਬਾਰੇ ਫੇਰ ਅਸੀਂ ਉਸੇ ਆਠੇ ਦੇ ਵਿੱਚ ਫਸ ਜਾਂਦੇ ਹਾਂ ਕਿ ਜਿੱਥੋਂ ਗੱਲ ਚੱਲੀ ਸੀ ਦੁਬਾਰੇ ਫੇਰ ਪਹੁੰਚ ਗਈ, ਉਹੀ ਮੰਗ ਪੱਤਰ ਨੇ, ਉਹੀ ਮੰਗਾਂ ਨੇ, ਤੇ ਉੱਥੇ ਦੁਬਾਰੇ ਸਾਰੀ ਦੀ ਸਾਰੀ ਸਾਰੀ ਚੀਜ਼ ਖੜੀ ਹੈ। ਇਸ ਕਰਕੇ ਸਾਡੀ ਇਸ ਸਾਰੇ ਸਾਥੀਆਂ ਨੂੰ ਇਹ ਸਮਝਣ ਦੀ ਲੋੜ ਹੈ। ਆ ਜਿਨ੍ਹਾਂ ਦੀਆਂ ਫੋਟੋਆਂ ਲੱਗੀਆਂ ਇੱਥੇ, ਲੈਨਿਨ ਦੀਆਂ, ਮਾਰਕਸ ਦੀਆਂ, ਐਂਗਲਸ ਦੀਆਂ ਕਿਤਾਬਾਂ ਵੀ ਨੇ ਬਾਹਰ। ਜਿੰਨੀ ਸ਼ਿੱਦਤ ਦੇ ਨਾਲ ਇਹ ਸਾਡੇ ਨਵੇਂ ਸਾਥੀ ਅਦਾਲਤ ਦੇ ਫੈਸਲਿਆਂ ਨੂੰ ਪੜ੍ਹਦੇ ਨੇ, ਹੁਣ ਤਾਂ ਇੰਨੀ ਵਾਰੀ ਡਾਕਟਰ ਸੌਰਵ ਸ਼ਰਮਾ ਦਾ ਨਾਮ ਸੁਣਦੇ ਐ ਲੱਗਦਾ ਕਿ ਸਿਵਲ ਸਰਵਿਸ ਰੂਲ ਦੀ ਬਜਾਏ Doctor Saurabh Sharma civil service rule ਰੱਖ ਦੇਣਾ ਚਾਹੀਦਾ। ਜਿਵੇਂ ਸਿਵਲ ਸਰਵਿਸ ਨਹੀਂ ਪੰਜਾਬ ਦੀ ਤਨਖਾਹਾਂ ਤਿਆਰ ਕਰ ਰਹੇ, ਡਾਕਟਰ ਸੌਰਵ ਸ਼ਰਮਾ ਦਾ ਕੇਸ ਤਿਆਰ ਕਰ ਰਿਹਾ ਹੋਵੇ। ਤਾਂ ਇਹ ਸਾਰੇ ਨਵੇਂ ਸਾਥੀ ਜਿਹੜੇ ਆਉਂਦੇ ਨੇ, ਉਹ ਇੰਨੀ ਚਰਚਾ 'ਚ ਅਦਾਲਤਾਂ ਦੇ ਫੈਸਲਿਆਂ 'ਚ ਰਹਿੰਦੇ ਨੇ, ਉਹ ਫਲਾਣੀ ਤਰੀਕ ਨੂੰ ਫਲਾਣਾ ਫੈਸਲਾ ਆਇਆ, ਫਲਾਣੀ ਤਰੀਕ ਨੂੰ ਫਲਾਣਾ ਫੈਸਲਾ ਆਇਆ, ਕਿ ਅਧਿਆਪਕਾਂ ਦਾ ਕੰਮ ਜਿਵੇਂ ਅਦਾਲਤਾਂ ਦੇ ਫੈਸਲਿਆਂ ਦੀ ਵਿਆਖਿਆ ਕਰਨਾ ਹੋ ਗਈ ਹੋਵੇ। ਇਹ ਆਪਦੇ ਕਿੱਤੇ ਦੇ ਨਾਲ, ਐਜੂਕੇਸ਼ਨ ਨਾਲ ਜੁੜੀਆਂ ਮਸਲਿਆਂ ਨੂੰ, ਮੰਗਾਂ ਨੂੰ ਚਰਚਾ 'ਚ ਕਰਦੇ ਹੋਣ, ਕਿਤੇ ਸੁਣਾਈ ਨਹੀਂ ਦਿੰਦਾ, ਕਿਤੇ ਕਿੱਥੇ ਫਸਾਏ ਹੋਏ ਨੇ ਕਿ ਕਿੱਦਣ ਕਿਹੜੀ ਤਰੀਕ ਹੈ, ਕੌਣ ਜਾਊਗਾ, ਕਿਹੜਾ ਫੈਸਲਾ ਆ ਗਿਆ, ਉਹ ਕਿਹਦੇ ਤੇ, ਉਹ 23 64 ਤੇ ਕਿਵੇਂ ਹੁੰਦਾ, ਉਹ 59 94 ਤੇ ਕਿਵੇਂ ਆ, ਉਹ 66 35 ਤੇ ਕਿਵੇਂ ਆ। ਇਸ ਕਰਕੇ ਇਸ ਸਾਰੇ ਦੇ ਵਿੱਚੋਂ ਜਦੋਂ ਅਸੀਂ ਇਸ ਤਰੀਕੇ ਦੇ ਨਾਲ ਆਪਣੀਆਂ ਤਨਖਾਹਾਂ ਦੇ ਦੁਆਲੇ, ਆਪਣੇ ਮੰਗਾਂ ਦੇ ਦੁਆਲੇ ਉਲਝੇ ਹੋਏ ਆ, ਤਾਂ ਪੁਰਾਣੇ ਸਕੇਲ ਪੈਨਸ਼ਨ ਤੇ ਭੱਤੇ ਬਹਾਲੀ ਮੋਰਚਾ ਇਹ ਪੰਜਾਬ ਦੇ ਵਿੱਚ ਇੱਕ ਨਵਾਂ ਉਦਮ, ਜਿਹਦੇ ਵਿੱਚ ਇਹ ਸਾਰੀ ਜਿਹੜੀ ਨਵੀਂ ਲੀਡਰਸ਼ਿਪ ਉੱਠੀ ਹੈ, ਜਿਹੜੀ ਬੇਰੁਜ਼ਗਾਰੀ ਚੋਂ ਆਈ ਹੈ, ਉਹ ਇਹ ਤਮਾਮ ਤਰ੍ਹਾਂ ਦੇ ਨੁਕਤਿਆਂ ਨੂੰ ਸਮਝੇ ਵੀ, ਠੋਸ ਪੈਰਾਂ ਦੇ ਸਿਰ ਤੇ ਖੜ ਕੇ ਉਹ ਇਹ ਸਾਰੇ ਅਦਾਲਤੀ ਫੈਸਲਿਆਂ ਨੂੰ ਵੀ ਸਮਝੇ, ਉਹਦੀ ਵੀ ਚੰਗੀ ਤਰ੍ਹਾਂ ਵਿਆਖਿਆ ਕਰੇ, ਕਿਉਂਕਿ ਫਿਰ ਟੇਬਲ ਟਾਕ ਦੇ ਉੱਤੇ ਠੋਸ ਦਲੀਲ ਦੇ ਨਾਲ ਗੱਲ ਹੁੰਦੀ ਹੈ। ਤਾਂ ਇਹ ਸਾਰੇ ਦੇ ਵਿੱਚੋਂ ਕਰਦੇ ਹੋਏ ਆਪਾਂ ਇੱਕ ਚੰਗੀ ਤਕੜੀ ਲੜਾਈ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ 'ਚ ਬਣਾਈਏ। ਇਸ ਮੋਰਚੇ।